ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿਟੀ ਇਨਫੋ ਦੇ Food Blog ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ Mukandpur Road Banga ਵਿਖੇ, ਜਿੱਥੇ ਕਿ ਇੱਕ Street food ਹੈ, ਬਹੁਤ ਹੀ ਫੇਮਸ ਹੈ, Amritsari Special ਨਾਨ, ਜਿਸ ਦੇ ਕਿ ਓਨਰ ਆ ਨਰੇਸ਼ ਕੁਮਾਰ ਜੀ। ਇਹਨਾਂ ਦੇ ਅ, ਨਾਨ ਬਹੁਤ ਫੇਮਸ ਆ ਸਿਟੀ ਦੇ ਵਿੱਚ ਨਾ। ਤੇ ਆਓ ਉਹਨਾਂ ਤੇ ਦੇਖਦੇ ਆ ਕਿ ਬਣਾਉਣ ਦਾ ਕੀ ਪ੍ਰੋਸੈਸ ਹੈ, ਤੇ ਅਸੀਂ ਇੱਥੋਂ ਦੇ ਲੋਕ ਆ ਜੋ ਕਿ ਇੱਥੇ ਰੈਗੂਲਰ ਕਸਟਮਰ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹਨਾਂ ਦੀ ਫੂਡ ਕੁਆਲਿਟੀ ਕਿਹੋ ਜਿਹੀ ਹੈ। ਤੁਸੀਂ ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ਕਾਫੀ ਟਾਈਮ ਤੋਂ ਆ ਰਹੇ ਇੱਥੇ, ਵਧੀਆ ਟੇਸਟ ਵਧੀਆ ਆ, ਖਾਣ ਪੀਣ ਦਾ ਵਧੀਆ ਹੈ। ਕਾਫੀ ਪੰਜ ਛੇ ਸਾਲ ਤੋਂ ਆ ਰਹੇ ਇੱਥੇ।
ਠੀਕ ਹੈ।
ਸਫਾਈ ਵੀ ਹੈਗੀ, ਬਹੁਤ ਵਧੀਆ ਸਿਸਟਮ।
ਠੀਕ ਹੈ ਜੀ, thank you ਬਹੁਤ ਬਹੁਤ। ਹਾਂਜੀ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਆ ਇਹਨਾਂ ਦੇ ਫੂਡ ਕੁਆਲਿਟੀ ਬਾਰੇ?
ਨਹੀਂ, ਫੂਡ ਕੁਆਲਿਟੀ ਤਾਂ ਵਧੀਆ ਇਹਨਾਂ ਦੀ, ਬਹੁਤ ਚਿਰ ਤੋਂ ਅਸੀਂ ਆ ਰਹੇ ਹਾਂ ਇਹਨਾਂ ਕੋਲ, ਡੇਲੀ ਆਉਂਦੇ ਹਾਂ ਉੱਦਾਂ ਤਾਂ ਖਾਣ ਲਈ। ਵਧੀਆ ਆਉਂਦੇ ਹਾਂ ਤਾਂ ਹੀ ਆਉਂਦੇ, ਵਧੀਆ ਚੀਜ਼ ਵਧੀਆ ਬਣਾਉਂਦਾ ਬੰਦਾ ਜੀ।
ਠੀਕ ਹੈ ਜੀ, thank you ਬਹੁਤ ਬਹੁਤ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਹਾਡੇ ਨਾਨ ਦੇ ਬਾਰੇ ਸਾਨੂੰ ਪਤਾ ਲੱਗਾ ਸੀ ਕਿ ਬਹੁਤ ਫੇਮਸ ਆ, ਅਸੀਂ ਇਹਨੂੰ ਸ਼ੂਟ ਕਰਨ ਆਏ ਆ ਨਾ, ਤੁਹਾਡਾ Food Blog ਅਸੀਂ ਕਰਨ ਆਏ ਆ। ਤੁਸੀਂ ਦੱਸੋਗੇ ਕਿ ਤੁਹਾਡੇ ਕੋਲ ਕੀ ਸਪੈਸ਼ਲ ਆ?
ਸਪੈਸ਼ਲ ਨਾਨ ਹੈਗਾ ਜੀ, ਮੱਖਣ ਵਾਲੀ ਮਟਰ ਨਾਨ ਹੈ ਜੀ, ਪਨੀਰ ਵਾਲੀ ਨਾਨ ਹੈ ਜੀ, ਗੋਭੀ ਵਾਲੀ ਮਿਕਸ ਨਾਨ ਹੈ ਜੀ।
ਤੇ ਤੁਸੀਂ ਹੁਣ ਮੇਰੇ ਲਈ ਕੋਈ ਸਪੈਸ਼ਲ ਜਿਹਾ ਨਾਨ ਲਗਾਓ ਜਿਹੜਾ ਤੁਹਾਡਾ ਬਹੁਤ ਫੇਮਸ ਆ। ਕਿਹੜਾ ਨਾਨ ਲਗਾਉਣ ਜਾ ਰਹੇ ਹੋ ਤੁਸੀਂ ਮੇਰੇ ਲਈ?
ਮਟਰ ਨਾਨ ਜੀ।
ਠੀਕ ਹੈ, ਜਿਹੜਾ ਜ਼ਿਆਦਾ ਫੇਮਸ ਆ ਨਾ, ਲੋਕ ਜ਼ਿਆਦਾ ਡਿਮਾਂਡ ਕਰਦੇ ਆ, ਉਹ ਵਾਲਾ ਨਾਨ ਮੇਰੇ ਲਈ ਲਗਾਓ। ਅਸੀਂ ਪਹਿਲਾਂ ਸਾਰੀ ਸਿਟੀ ਦੇ ਵਿੱਚ ਘੁੰਮੇ, ਫਿਰ ਸਾਨੂੰ ਮਤਲਬ ਕਿ ਪਤਾ ਲੱਗਾ ਕਿ ਇਹ ਇਹਨਾਂ ਦੇ ਨਾਨ ਫੇਮਸ ਆ, ਕਿਉਂਕਿ ਅਸੀਂ ਮੋਸਟਲੀ ਨਾਨ ਹੀ ਚਾਹ ਰਹੇ ਸੀਗੇ ਕਿ ਨਾਨ ਦੀ ਹੀ ਵੀਡੀਓ ਬਣਾਈ ਜਾਵੇ। ਠੀਕ ਹੈ, ਇਹਨਾਂ ਨੇ ਬਹੁਤ ਸਾਰਾ ਮੱਖਣ ਇਹਦੇ ਵਿੱਚ ਲਗਾ ਦਿੱਤਾ। ਇਹਨਾਂ ਦੀ ਬਣਾਉਣ ਦੀ ਤਕਨੀਕ ਬਹੁਤ ਵਧੀਆ ਆ। ਠੀਕ ਹੈ, ਹੁਣ ਇਹਨਾਂ ਨੇ ਇਹਦੇ ਵਿੱਚ ਸਟਫਿੰਗ ਕੀਤੀ ਆ। ਇਹ ਕਾਹਦੀ ਸਟਫਿੰਗ ਹੈ? ਇਹਦੇ ਵਿੱਚ ਕੀ ਕੀ ਆ?
ਆਲੂ, ਗੋਭੀ, ਗਾਜਰ, ਮਟਰ।
ਠੀਕ ਹੈ।
ਗਾਜਰ, ਮਟਰ, ਸ਼ਿਮਲਾ ਮਿਰਚਾਂ, ਅਦਰਕ, ਪਿਆਜ਼।
ਮਤਲਬ ਬਹੁਤ ਹੈਲਦੀ ਵੀ ਆ, ਬਹੁਤ ਸਾਰੀਆਂ ਸਬਜ਼ੀਆਂ ਇਹਦੇ ਵਿੱਚ ਪਾਈਆਂ, ਬਹੁਤ ਹੈਲਦੀ ਵੀ ਆ।
ਠੀਕ ਆ, ਇਹਦੇ ਵਿੱਚ ਤੁਸੀਂ ਇਹਨੂੰ ਅ, ਮਤਲਬ ਬਣਾਉਂਦੇ ਆ ਨਾ? ਠੀਕ ਹੈ। ਤੁਹਾਨੂੰ ਇਹਨਾਂ ਦੀ ਲੋਕੇਸ਼ਨ ਇੱਕ ਵਾਰੀ ਫੇਰ ਦੱਸ ਦਈਏ ਕਿ Banga ਸਿਟੀ ਦੇ ਵਿੱਚ Mukandpur Road ਤੇ ਐਂਟਰ ਕਰਦੇ ਹੀ ਇਹਨਾਂ ਦਾ ਰਾਈਟ ਸਾਈਡ ਤੇ ਇਹਨਾਂ ਦੀ ਅ, ਜਿਹੜੀ ਸ਼ਾਪ ਆ ਜਾਂ ਇਹਨਾਂ ਦੀ ਰੇਹੜੀ ਕਹਿ ਸਕਦੇ ਆ। ਇਹਨਾਂ ਦਾ ਨਾਮ ਹੈਗਾ Amritsari Special ਨਾਨ। ਠੀਕ ਆ, ਹੁਣ ਇਹਨਾਂ ਦੀ ਪ੍ਰੈਪਰੇਸ਼ਨ ਆ ਥਾਲੀ ਦੀ। ਇਹ ਹੁਣ ਮੇਰੇ ਵਾਸਤੇ ਲਗਾ ਰਹੇ ਆ ਸਪੈਸ਼ਲ ਥਾਲੀ। ਹੁਣ ਮੈਂ ਤੁਹਾਨੂੰ ਟੇਸਟ ਕਰਕੇ ਦੱਸੂੰਗੀ ਕਿ ਇਹਨਾਂ ਦੀ ਕੁਆਲਿਟੀ, ਫੂਡ ਕੁਆਲਿਟੀ ਤੇ ਇਹਦਾ ਟੇਸਟ ਕਿਹੋ ਜਿਹਾ ਆ। ਹਮ ਵਾਓ, Yummy, ਵੈਰੀ ਟੇਸਟੀ। ਜੋ ਕੁਆਲਿਟੀ ਮਤਲਬ ਦੱਸੀ ਸੀ ਲੋਕਾਂ ਨੇ, ਸੇਮ ਆ, ਬਹੁਤ ਵਧੀਆ ਹੈ। ਤੁਸੀਂ ਵੀ ਆਓ ਤੇ ਟਰਾਈ ਕਰੋ ਇਹਨਾਂ ਦੇ Amritsari Naan.